ਹਾਂਜੀ।
ਲਓ ਜੀ, ਇਹ ਪੂਰਾ ਕੰਬੋ ਆ ਗਿਆ ਜੀ ਸੱਤ ਹਜ਼ਾਰ ਦੇ ਵਿੱਚ, ਤੁਹਾਨੂੰ ਇੱਕ ਘੱਟ ਸੌ ਘੱਟ ਸੱਤ ਹਜ਼ਾਰ ਦੇ ਵਿੱਚ ਮਿਲੂਗਾ ਜੀ। ਆਹ ਬਲੋਰ ਆ ਗਿਆ ਜੀ।
ਹਾਂਜੀ, ਕਾਪਰ ਮੋਟਰ ਦੇ ਵਿੱਚ ਤੇ ਵੈਕਿਊਮ ਕਲੀਨਰ ਮਿਲੇਗਾ ਤੇ ਨਾਲ ਮਿਲੇਗਾ ਕਾਰ ਵਾਸ਼ਰ।
ਜੀ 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 ਤੋਂ ਤਾਰ ਤੋਂ ਬਿਨਾਂ ਚੱਲ ਰਿਹਾ ਜੀ, ਚਾਰਜਿੰਗ ਦੇ ਨਾਲ ਜੀ।
ਹਾਂਜੀ ਹਾਂਜੀ ਇਹ ਚਾਰ ਐਂਪੀਅਰ ਦੀ ਬੈਟਰੀ ਦੇ ਨਾਲ ਆਂਦਾ, ਛੇ ਮਹੀਨੇ ਗਾਰੰਟੀ ਮਿਲੇ।
ਕੀ ਪ੍ਰਾਈਸ ਰਹਿੰਦਾ ਜੀ ਇਹ ਜਿਹੜੇ ਜੈਕ ਨੇ?
ਇਹ ਕਾਰ ਜੈਕ ਵਗੈਰਾ ਨੇ ਜੀ ਇਹ। ਇਹ ਸਾਢੇ ਸੱਤ ਸੌ ਤੋਂ ਸ਼ੁਰੂ ਹੋ ਜਾਂਦੇ ਨੇ ਇਹ।
ਅੱਛਾ ਜੀ, ਕਿੰਨੇ ਤੋਂ ਸ਼ੁਰੂ ਨੇ ਜੀ? ਅੱਛਾ ਜੀ।
ਹਾਂਜੀ ਹਾਂਜੀ ਯੂਜ਼ ਦੇ ਵਿੱਚ ਹੈ, ਜਿੰਨਾਂ ਤੋਂ ਅੱਠ ਤੋਂ ਦਸ ਗੱਡੀਆਂ ਰੱਖੀਆਂ ਹੋਈਆਂ ਨੇ।
ਇਹ ਜੀ ਜੀ ਜੀ
ਇਹ ਕਾਰ ਵਾਸ਼ਰ ਆਂਦਾ ਤਿੰਨ ਐਚ ਪੀ ਮੋਟਰ ਦੇ ਵਿੱਚ।
ਅੱਛਾ ਜੀ।
ਹਾਂਜੀ।
ਤਿੰਨ ਹਾਰਸ ਪਾਵਰ ਦੀ ਮੋਟਰ ਹੂੰ ਲਓ ਜੀ, ਇਹ ਕਰੋ ਚੈੱਕ।
ਦੇਖੋ, ਤਿੰਨ ਐਚ ਪੀ ਮੋਟਰ ਦੀ ਤੇ ਇਹ ਪਿਓਰ।
ਇਹ ਤਰ੍ਹਾਂ ਮਤਲਬ ਕਿ ਇਹੋ ਜਿਹਾ ਸਮਾਨ ਹੈ ਜਿਹੜਾ ਆਪਣੇ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਣਾ ਹੀ ਆਉਣਾ, ਹਨਾ ਜੀ? ਇਹ ਵੀ ਵਧੀਆ ਲੱਗਦਾ ਜੀ। ਆਹ ਦੇਖੋ।
ਇਹ ਆਟੋਮੈਟਿਕ ਵਾਇਰ ਸਟ੍ਰਿਪਰ ਆਂਦਾ ਇਨਕੋ ਦੇ ਵਿੱਚ।
ਅੱਛਾ, ਤਾਰ ਕੱਟਣ ਵਾਲਾ।
ਹਾਂਜੀ, ਇਹਨੇ ਆਪੇ ਤਾਰ ਛਿੱਲ ਦਿੰਦਾ ਇਹ।
ਅੱਛਾ ਜੀ, ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਜੀ?
ਬਹੁਤ ਆਸਾਨ ਆ। ਇਹ ਭਾਜੀ ਸਾਢੇ ਛੇ ਸੌ ਹੀ।
ਤੋਂ ਸਟਾਰਟ ਨੇ।
ਚਾਬੀਆਂ ਪਾਨੇ ਤਾਂ ਬਹੁਤ ਸਸਤੀ ਰੇਂਜ ਆਈ ਸਾਡੇ ਕੋਲੇ।
ਅੱਛਾ ਜੀ, ਕਿੰਨੇ ਤੋਂ ਸਟਾਰਟ ਹੋ ਜਾਂਦੇ ਆ ਜੀ?
ਹਾਂਜੀ, ਸੱਠ ਸੱਤਰ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਰੇਂਜ ਪੂਰੀ ਆਪਣੇ ਕੋਲੇ।
ਅੱਛਾ ਜੀ। ਆਹ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਵੀਡੀਓ ਦੇ ਵਿੱਚ ਜੀ। ਆਪਾਂ ਖੜੇ ਹਾਂ ਜੀ ਇਸ ਟਾਈਮ ਖੰਨੇ ਸ਼ਹਿਰ ਦੇ ਵਿੱਚ ਗੁਰੂ ਨਾਨਕ ਹੋਲਸੇਲ ਵਾਲੇ ਵੀਰਾਂ ਕੋਲ, ਜਿੱਥੇ ਤੁਹਾਨੂੰ ਕਈ ਤਰ੍ਹਾਂ ਦੇ ਟੂਲ ਆ ਜਿਹੜੇ ਤੇ ਹੋਰ ਸਮਾਨ, ਜਿਵੇਂ ਕਿ ਝੂਮਰ ਹੋ ਗਿਆ, ਕਟਰ ਹੋ ਗਿਆ, ਡਰਿੱਲਾਂ, ਵਾਸ਼ਰ, ਮੈਂ ਕਹਿੰਦਾ ਵੀ ਕੋਈ ਅੰਤ ਹੀ ਨਹੀਂ ਸਮਾਨ ਦਾ, ਸਾਰਾ ਕੁਝ ਹੋਲਸੇਲ ਰੇਟ ਤੇ ਮਿਲੂਗਾ ਤੇ ਸਾਰੇ ਕਿਤੇ ਡਿਲੀਵਰੀ ਕਰ ਦਿੰਦੇ ਨੇ ਬਾਈ। ਸਭ ਤੋਂ ਪਹਿਲਾਂ ਆਪਾਂ ਨਾ ਬਾਈ ਜੀ ਨਾਲ ਮੁਲਾਕਾਤ ਕਰਦੇ ਆਂ, ਗੱਲਬਾਤ ਕਰਦੇ ਆਂ, ਫਿਰ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਰੇਟ ਤੇ ਬਾਈ ਜੀ ਦਾ ਅਹ, ਦੱਸਦੇ ਆਂ ਵੀ ਕੀ ਸਿਸਟਮ ਹੈ, ਕੀ ਕੀ ਤੁਹਾਨੂੰ ਇੱਥੋਂ ਮਿਲ ਜੂਗਾ। ਬਸ ਵਲੌਗ ਦੇ ਐਂਡ ਤੱਕ ਬਣੇ ਰਹੋ, ਆਜੋ ਮੇਰੇ ਨਾਲ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਹੋਰ ਠੀਕ ਠਾਕ ਜੀ?
ਵਧੀਆ ਮਾਰੇ, ਵਧੀਆ ਵਧੀਆ।
ਵਧੀਆ ਚੱਲ ਰਿਹਾ ਜੀ?
ਸਭ ਕੁਝ ਵਧੀਆ ਜੀ।
ਹਾਂਜੀ, ਤੇ ਬਾਈ ਜੀ ਦੇਖੀਏ ਆਪਾਂ ਸਭ ਤੋਂ ਪਹਿਲਾਂ ਟੂਲਸ ਦੇਖਦੇ ਹਾਂ ਜੀ, ਆਜੋ।
ਆ ਜਾਓ ਜੀ।
ਲਓ ਜੀ, ਇਹ ਬਾਈ ਜੀ ਨੇ ਬੇਸਮੈਂਟ ਦੇ ਵਿੱਚ ਜਿਹੜਾ ਬਣਾਇਆ ਹੋਇਆ, ਜਿੱਥੇ ਆਪਾਂ ਨੂੰ ਸਾਰੇ ਟੂਲ ਅੱਜ ਵੇਖਣ ਨੂੰ ਮਿਲਣਗੇ, ਇਹਨਾਂ ਵੱਲੋਂ ਬਣਾਏ ਜਿਹੜੇ ਮਤਲਬ ਰੱਖੇ ਨੇ ਇੱਥੇ। ਲਓ ਜੀ ਬਾਈ ਜੀ, ਸਭ ਤੋਂ ਪਹਿਲਾਂ ਕਿਹੜੀ ਚੀਜ਼ ਦਿਖਾਓਗੇ ਜੀ?
ਆਪਣੇ ਕੋਲ ਕਾਰ ਵਾਸ਼ਰ ਦੀ ਹੁਣੇ ਥੋੜਾ ਟਾਈਮ ਪਹਿਲਾਂ ਹੀ ਰੇਂਜ ਪੂਰੀ ਕੀਤੀ ਆਪਾਂ।
ਹਾਂਜੀ ਜੀ।
ਸਾਡੇ ਕੋਲ ਹੋਲਸੇਲ ਦੇ ਵਿੱਚ ਸਾਰੀ ਕੰਪਲੀਟ ਰੇਂਜ ਮਿਲ ਜਾਏਗੀ ਪਾਵਰ ਟੂਲਸ ਦੀ।
ਜੀ ਜੀ ਓਕੇ।
ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ, ਪਾਰਕ ਸਾਈਡ ਕੰਪਨੀ ਦਾ ਕਾਰ ਵਾਸ਼ਰ ਮਿਲੇਗਾ।
ਹੂੰ ਹੂੰ ਲਓ ਜੀ।
ਬਹੁਤ ਹੀ ਸਸਤਾ, ਸਿਰਫ ਤਿੰਨ ਹਜ਼ਾਰ ਰੁਪਏ ਦਾ ਮਿਲੇਗਾ ਇਹ ਕਾਰ ਵਾਸ਼ਰ। ਤੇ ਇਸ ਦਾ ਅਸੀਂ ਕੰਬੋ ਰੈਡੀ ਕੀਤਾ ਵੈਕਿਊਮ ਕਲੀਨਰ ਦੇ ਨਾਲ, ਜਿਸ ਦੇ ਵਿੱਚ ਤੁਹਾਨੂੰ ਕਾਪਰ ਦੇ ਵਿੱਚ ਮਿਲੇਗਾ ਫਾਸਟ ਮੈਕਸ ਕੰਪਨੀ ਦਾ ਵੈਕਿਊਮ ਕਲੀਨਰ ਪੰਦਰਾਂ ਲੀਟਰ ਦੇ ਵਿੱਚ।
ਓਕੇ। ਓਕੇ ਜੀ। ਜੀ ਜੀ
ਇਹ ਸਾਡੇ ਕੋਲ ਕੰਪਲੀਟ ਸੈੱਟ ਮਿਲੇਗਾ ਛੇ ਹਜ਼ਾਰ ਨੌ ਸੌ ਰੁਪਏ ਦੇ ਵਿੱਚ।
ਓਕੇ।
ਹਾਂਜੀ।
ਲਓ ਜੀ, ਛੇ ਹਜ਼ਾਰ ਨੌ ਸੌ ਰੁਪਏ, ਯਾਨੀ ਕਿ ਸੌ ਘੱਟ ਸੱਤ ਹਜ਼ਾਰ ਦੇ ਵਿੱਚ, ਉਨੱਤਰ ਸੌ ਚ ਤੁਹਾਨੂੰ ਕਾਰ ਵਾਸ਼ਰ ਮਿਲੂਗਾ, ਨਾਲੇ ਮਿਲੂਗਾ ਵੈਕਿਊਮ ਕਲੀਨਰ। ਬਾਈ ਜੀ, ਇਹ ਵੈਕਿਊਮ ਕਲੀਨਰ ਦੱਸੋ ਮੈਨੂੰ, ਗੱਡੀਆਂ 'ਚ, ਘਰਾਂ 'ਚ ਕਿੱਥੇ ਕਿੱਥੇ ਯੂਜ਼ ਕਰ ਸਕਦੇ ਆ, ਕੀ ਇਹਦੀ ਅਬਿਲਿਟੀ ਹੈ ਜੀ?
ਇਹ ਤੁਸੀਂ ਸਾਰੇ ਤਰ੍ਹਾਂ ਦੇ ਕੰਮ ਲੈ ਸਕਦੇ ਹੋ, ਤੁਸੀਂ ਗਿੱਲਾ ਵੀ ਖਿਚਵਾ ਸਕਦੇ ਹੋ, ਸੁੱਕਾ ਖਿਚਵਾ ਸਕਦੇ ਹੋ, ਨਾਲ ਤੁਹਾਨੂੰ ਬਲੋਰ ਵੀ ਮਿਲੇਗਾ ਇਹਦੇ ਤੇ ਹੋਰ।
ਜੀ। ਹੂੰ ਹੂੰ ਇਹਦੇ ਵਿੱਚ ਉਹਨੇ ਪੈਸਿਆਂ 'ਚ?
ਹਾਂਜੀ ਹਾਂਜੀ।
ਲਓ ਜੀ, ਇਹ ਪੂਰਾ ਕੰਬੋ ਆ ਗਿਆ ਜੀ ਸੱਤ ਹਜ਼ਾਰ ਦੇ ਵਿੱਚ, ਤੁਹਾਨੂੰ ਇੱਕ ਘੱਟ ਸੌ ਘੱਟ ਸੱਤ ਹਜ਼ਾਰ ਦੇ ਵਿੱਚ ਮਿਲੂਗਾ ਜੀ। ਆਹ ਬਲੋਰ ਆ ਗਿਆ ਜੀ।
ਹਾਂਜੀ, ਕਾਪਰ ਮੋਟਰ ਦੇ ਵਿੱਚ ਤੇ ਵੈਕਿਊਮ ਕਲੀਨਰ ਮਿਲੇਗਾ ਤੇ ਨਾਲ ਮਿਲੇਗਾ ਕਾਰ ਵਾਸ਼ਰ।
ਜੀ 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 ਜੀ।
ਇਸ ਦੇ ਨਾਲ ਤੁਹਾਨੂੰ ਫੋਮ ਵਾਸ਼ ਫ੍ਰੀ ਮਿਲੇਗੀ ਤੇ ਨਾਲ ਤੇ ਨਾਲ ਕ- ਗੱਡੀਆਂ ਸਾਫ਼ ਕਰਨ ਵਾਲਾ ਕੱਪੜਾ ਵੀ ਫ੍ਰੀ ਮਿਲੇਗਾ ਤੁਹਾਨੂੰ।
ਲਓ ਜੀ। ਆ ਬਾਈ ਜੀ ਸਮਾਨ ਨਾਲ।
ਇਹ ਅਸੈਸਰੀ ਸਾਰੀ ਨਾਲ ਮਿਲੇਗੀ ਤੇ ਇਸ ਦੇ ਨਾਲ ਤੁਹਾਨੂੰ ਪੱਚੀ ਫੁੱਟ ਪਾਈਪ ਮਿਲੇਗੀ, ਨਾਈਲੌਨ ਦੇ ਵਿੱਚ ਪਾਈਪ ਮਿਲੇਗੀ ਇਹ ਤੁਹਾਨੂੰ।
ਲਓ ਜੀ, ਲਓ ਜੀ, ਕਰੋ ਚੈੱਕ। ਬਸ ਸਮਾਨ ਬਹੁਤ ਹੈ ਬਾਈਆਂ ਕੋਲ। ਆ ਦਿਖਾਓ ਮਾੜਾ ਜਿਹਾ ਕਿਰਾਂ ਸਾਰਾ, ਇਹ ਸਾਰਾ ਤੁਹਾਨੂੰ ਦਿਖਾਉਣਾ ਹੈ ਆਪਾਂ, ਜਿੰਨਾ ਵੀ ਕੋਸ਼ਿਸ਼ ਹੋ ਸਕੇ ਵੱਧ ਤੋਂ ਵੱਧ ਦਿਖਾਵਾਂਗੇ। ਬਸ ਤੁਸੀਂ ਵਲੌਗ ਸਾਰਾ ਦੇਖਿਓ ਜੇ। ਸੋ ਆਹ ਲੋ ਜੀ, ਆਪਾਂ ਕਿਤੇ ਲੈਣ ਜਾਈਏ ਪੰਜ ਛੇ ਹਜ਼ਾਰ ਤੋਂ ਘੱਟ ਕੱਲਾ ਜਿਹੜਾ ਵਾਸ਼ਰ ਆ, ਕਾਰ ਵਾਸ਼ਰ, ਉਹ ਹੀ ਨਹੀਂ ਹੁੰਦਾ, ਪਰ ਇੱਥੇ ਆਪਾਂ ਨੂੰ ਉਨੱਤਰ ਸੌ ਦੇ ਵਿੱਚ ਤਿੰਨ ਚੀਜ਼ਾਂ ਮਿਲ ਰਹੀਆਂ ਜੀ। ਆਹ ਚੈੱਕ ਕਰੋ, ਆਹ ਆ ਗਿਆ ਜੀ ਵੈਕਿਊਮ ਕਲੀਨਰ, ਪਲੱਸ ਆ ਨਾਲ ਪਾਈਪ ਹੈ। ਬਾਈ, ਪਾਈਪ ਕਿੰਨੇ ਮੀਟਰ ਲੰਬੀ ਹੈ ਜੀ ਇਹਦੀ?
ਇਹ ਪੱਚੀ ਫੁੱਟ ਪਾਈਪ ਹੁੰਦੀ ਹੈ ਪੂਰੀ ਪੱਚੀ ਫੁੱਟ।
ਹੂੰ ਲਓ ਜੀ, ਪੱਚੀ ਫੁੱਟ ਜਿਹੜੀ ਆ ਲੰਬਾਈ ਹੈ ਜੀ ਪਾਈਪ ਦੀ, ਤੇ ਨਾਲ ਆ ਗੰਨ ਤੁਹਾਨੂੰ ਇਹ ਮਿਲਣੀ ਹੈ।
ਹਾਂਜੀ,
ਤੇ ਇੱਕ ਆ ਜੀ, ਆ ਆ ਕਿਹਦਾ ਬਾਈ ਜੀ?
ਇਹ ਵੈਕਿਊਮ ਕਲੀਨਰ ਦਾ ਜੀ ਇਹ।
ਲਓ ਜੀ, ਆ ਵੈਕਿਊਮ ਕਲੀਨਰ ਦਾ ਜਿਹੜਾ ਅੱਗੇ ਲੱਗਦਾ ਜੀ।
ਹਾਂਜੀ, ਤੁਸੀਂ ਮੈਟ ਸਾਫ਼ ਕਰ ਸਕਦੇ ਹੋ ਇਹਦੇ ਨਾਲ।
ਹੂੰ ਠੀਕ ਹੈ ਜੀ। ਅੱਛਾ, ਇਹਦੇ ਨਾਲ ਬਾਈ ਜੀ ਪਾਈਪ?
ਇਹਦੇ ਨਾਲ ਪਾਈਪ ਨਾ ਇਹਦੇ ਵਿੱਚ ਹੁੰਦੇ ਜੀ, ਸਾਰਾ ਸਾਰਾ ਸਮਾਨ ਇਹਦੇ ਵਿੱਚ ਹੁੰਦਾ ਜੀ।
ਅੱਛਾ, ਦਿਖਾਓ ਜੀ ਨੇੜਿਓਂ।
ਆਹ ਆਹ ਪਾਈਪ ਹੋ ਗਈ ਹੈ ਸਾਰੀ, ਇਹ ਟਾਇਰ ਵਗੈਰਾ ਹੋ ਗਏ ਇਹਦੇ ਸਾਰੇ, ਆਹ ਸਾਰੀ ਇੱਥੇ ਫਿਲਟਰ ਵਗੈਰਾ ਪੂਰਾ ਕੰਪਲੀਟ ਸੈੱਟ ਹੋਏਗਾ ਇਹਦੇ ਵਿੱਚ।
ਹੂੰ ਲਓ ਜੀ, ਕਰੋ ਚੈੱਕ। ਅੱਛਾ ਜੀ, ਲਓ ਜੀ, ਹਾਂਜੀ, ਠੀਕ ਹੈ। ਅੱਛਾ ਬਾਈ ਜੀ, ਗੱਲ ਗਰੰਟੀ ਗਰੰਟੀ ਦੀ ਕਰੀਏ, ਕਿੱਦਾਂ ਹੰਡਣ ਚ ਕਿਵੇਂ ਆ ਸਮਾਨ ਇਹ?
ਹਾਂਜੀ ਭਾਜੀ, ਇਹਨਾਂ ਦੀ ਤਿੰਨ ਮਹੀਨੇ ਦੀ ਗਾਰੰਟੀ ਹੋਏਗੀ ਆਪਣੀ।
ਜੀ?
ਹਾਂਜੀ,
ਠੀਕ ਹੈ ਜੀ। ਲਓ ਜੀ, ਤਿੰਨ ਮਹੀਨਿਆਂ ਦੀ ਗਰੰਟੀ ਹੈ। ਸੋ ਹੁਣ ਬਾਈ ਜੀ ਅੱਗੇ ਨੈਕਸਟ ਟੂਲ ਕਿਹੜਾ ਹੈ ਜੀ, ਦਿਖਾਓ।
ਨੈਕਸਟ ਟੂਲ ਆਪਾਂ ਇਨਕੋ ਦੀ ਪੂਰੀ ਰੇਂਜ ਮਿਲ ਜੇਗੀ ਆਪਣੇ ਕੋਲੇ।
ਅੱਛਾ ਜੀ, ਦਿਖਾਓ ਜੀ ਨੇੜਿਓਂ।
ਹਾਂਜੀ, ਇਨਕੋ ਦੇ ਵਿੱਚ ਸਾਡੇ ਕੋਲੇ,
ਇਹਦੇ ਵਿੱਚ ਕੀ ਕੀ ਹੈ ਆਪਣੇ ਤੋਂ, ਕਿੰਨੇ ਤੋਂ ਕਿਹੜੀ ਚੀਜ਼ ਸਟਾਰਟ ਹੈ ਜੀ?
ਇੱਕ ਮਿੰਟ,
ਲਓ ਜੀ, ਇਹ ਹੈਗਾ ਜੀ ਇਨਕੋ ਬ੍ਰਾਂਡ ਦੇ ਵਿੱਚ।
ਇਨਕੋ ਦੇ ਵਿੱਚ ਆ ਕੋਰਡਲੈਸ ਗ੍ਰਾਈਂਡਰ ਮਿਲ ਜੇਗਾ।
ਅੱਛਾ ਜੀ, ਤਾਰ ਤੋਂ ਬਿਨਾਂ ਚੱਲਣ ਵਾਲਾ, ਚਾਰਜਿੰਗ ਵਾਲਾ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ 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 ਚਾਰ,
ਲਓ ਜੀ, ਇਹ ਚਾਰਜਿੰਗ ਤੋਂ ਬਿਨਾਂ ਚੱਲ ਰਿਹਾ, ਤੋਂ ਤਾਰ ਤੋਂ ਬਿਨਾਂ ਚੱਲ ਰਿਹਾ ਜੀ, ਚਾਰਜਿੰਗ ਦੇ ਨਾਲ ਐਕਚੁਅਲੀ ਜੀ।
ਹਾਂਜੀ ਹਾਂਜੀ ਇਹ ਚਾਰ ਐਂਪੀਅਰ ਦੀ ਬੈਟਰੀ ਦੇ ਨਾਲ ਆਉਂਦਾ, ਛੇ ਮਹੀਨੇ ਗਾਰੰਟੀ ਮਿਲੇਗੀ ਇਹਦੀ।
ਜੀ।
ਇਹਦੇ ਨਾਲ ਪੂਰੀ ਕੰਪਲੀਟ ਅਸੈਸਰੀ ਮਿਲੇਗੀ। ਇਹ ਸਿਰਫ ਪੰਤਾਲੀ ਸੌ ਰੁਪਏ ਦਾ ਮਿਲੇਗਾ ਤੁਹਾਨੂੰ।
ਅੱਛਾ ਬਾਈ ਜੀ, ਕੀ ਕੀ ਅਸੈਸਰੀ ਇਹਦੇ ਨਾਲ ਤੁਸੀਂ ਪ੍ਰੋਵਾਈਡ ਕਰੋਗੇ?
ਇਹਦੇ ਨਾਲ ਸਿੰਗਲ ਬੈਟਰੀ ਆਉਂਦੀ ਆ, ਪੂਰੀ ਬੈਟਰੀ ਨਹੀਂ ਬੈਟਰਾ ਮਿਲੇਗਾ ਤੁਹਾਨੂੰ ਇਹਦੇ ਨਾਲ।
ਲਓ ਜੀ, ਆ ਬੈਟਰੀ ਤੇ ਚੱਲਦਾ ਜੀ, ਆ ਦੇਖੋ ਵੀਹ।
ਇਹਦੀ ਪੰਜ ਐਂਪੀਅਰ ਦੀ ਬੈਟਰੀ ਮਿਲੇਗੀ।
ਅੱਛਾ, ਪੰਜ ਐਂਪੀਅਰ ਦੀ।
ਹਾਂਜੀ
ਅੱਛਾ, ਵੀਹ ਵੀ ਮੈਕਸ ਸ਼ੇਅਰ ਇਹਦਾ ਨਾਮ ਹੈ।
ਹਾਂਜੀ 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 ਇਹਦਾ ਦੋ ਤੋਂ ਤਿੰਨ ਘੰਟੇ ਦਾ ਬੈਕਅਪ ਹੁੰਦਾ ਇਹਦਾ ਬੈਟਰੀ ਦਾ।
ਠੀਕ ਹੈ ਜੀ। ਅੱਛਾ ਜੀ, ਪੰਤਾਲੀ ਸੌ ਦੇ ਵਿੱਚ ਦਿਖਾਓ ਕੀ ਕੀ ਆ। ਇੱਥੇ ਰੱਖੋ ਜੀ, ਲਿਆਓ ਬਾਈ ਜੀ, ਦਿਖਾਓ। ਇੱਕ ਤਾਂ ਬਾਈ ਜੀ ਤੁਹਾਨੂੰ ਇਹ ਆ ਗਿਆ ਜੀ ਗ੍ਰਾਈਂਡਰ, ਤੇ ਗ੍ਰਾਈਂਡਰ ਦੇ ਨਾਲ ਬੈਟਰੀ ਤਾਂ ਚਲੋ ਮਿਲਣੀ ਹੈ ਮਿਲਣੀ ਹੈ ਜੀ।
ਹਾਂਜੀ, ਬਿਲਕੁਲ ਬਿਲਕੁਲ।
ਆਹ ਕਿੱਟ ਆ ਗਈ ਜੀ ਅੱਗੇ ਦੀ।
ਬਾਕੀ ਇਹ ਇਹ ਆ ਗਿਆ ਆਪਣੇ ਕੋਲ ਰਿਪਰ ਸੈੱਟ ਕੋਰਡਲੈਸ।
ਆਹ ਲਓ ਜੀ। ਅੱਛਾ ਜੀ,
ਇਸ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਆ।
ਜੀ ਜੀ
ਇਹ ਟਰੈਕਟਰਾਂ ਵਾਲੇ, ਗੱਡੀਆਂ ਵਾਲੇ ਬਹੁਤ ਵਰਤਦੇ ਨੇ ਇਸ ਚੀਜ਼ ਨੂੰ ਵੀ।
ਜੀ ਜੀ। ਕੀ ਸੈੱਟ ਹੈ ਜੀ ਇਹ? ਕੀ ਨਾਮ ਹੈ ਜੀ ਇਹਦਾ?
ਇਹ ਰਿਪਰ ਸੈੱਟ ਕਹਿੰਦੇ ਨੇ ਜੀ ਇਹਨੂੰ।
ਅੱਛਾ ਜੀ, ਇਹ ਨਟ ਵਗੈਰਾ ਖੋਲਣ ਵਾਸਤੇ ਹੈ ਜੀ।
ਹਾਂਜੀ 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 ਬਿਲਕੁਲ ਜੀ।
ਲਓ ਜੀ, ਇਹ ਕਰੋ ਚੈੱਕ, ਨੇੜਿਓਂ ਦਿਖਾਓ ਬਾਈ। ਆਹ ਹੈਗਾ ਜੀ ਰਿਪਰ ਸੈੱਟ। ਲਓ ਜੀ, ਇਹ ਮਤਲਬ ਗੱਡੀਆਂ ਗੁੱਡੀਆਂ ਦੇ ਨਟ। ਅੱਛਾ ਬਾਈ, ਇਹਦੇ ਨਾਲ ਲੱਗਣ ਵਾਲੀ ਕਿਹੜੀ ਚੀਜ਼ ਹੈ?
ਇਹਦੇ ਨਾਲ?
ਇਹਦੇ ਨਾਲ ਗੋਟੀਆਂ ਵਗੈਰਾ ਫ੍ਰੀ ਹੁੰਦੀਆਂ ਨੇ, ਆਹ ਦੇਖੋ, ਤਿੰਨ ਗੋਟੀਆਂ ਫ੍ਰੀ ਹੁੰਦੀਆਂ ਨਾਲ ਇਹਦੇ।
ਅੱਛਾ, ਕਿੰਨੀਆਂ ਮਿਲਦੀਆਂ ਨੇ ਜੀ? ਲਓ ਜੀ, ਆਹ ਤੁਹਾਨੂੰ ਇਹਦੇ ਨਾਲ ਮਿਲ ਜਾਣਗੀਆਂ ਗੋਟੀਆਂ, ਤੁਸੀਂ ਜਿਵੇਂ ਮਰਜ਼ੀ ਇਹਨਾਂ ਨਾਲ ਦੇਖੋ ਜੀ ਖੋਲ ਸਕਦੇ ਹੋ ਨਟ। ਬਾਈ ਜੀ, ਕੀ ਪ੍ਰਾਈਸ ਰੇਂਜ ਹੈ ਇਹਦੀ ਰਿਪਰ ਦੀ ਜੀ?
ਇਹ ਪੈਂਹਠ ਸੌ ਦੀ ਰੇਂਜ ਦੇ ਵਿੱਚ ਹੁੰਦਾ ਜੀ।
ਅੱਛਾ ਜੀ, ਦੇਖ ਲਓ ਬਾਈ ਜੀ, ਪ੍ਰਾਈਸ ਦੇਖ ਕੇ ਲੋਕ ਇਨਕਾਰ ਨਾ ਕਰਨ, ਪ੍ਰਾਈਸ ਵੱਲੋਂ ਲਾਂਭਾ ਨਹੀਂ ਹੋਣਾ ਚਾਹੀਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ, ਸਾਡੀ ਪ੍ਰਾਈਸ ਦੀ ਪੂਰੀ ਗਾਰੰਟੀ ਹੋਏਗੀ ਆਲ ਓਵਰ ਇੰਡੀਆ ਦੇ ਵਿੱਚ।
ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ।
ਲਓ ਜੀ, ਪ੍ਰਾਈਸ ਕਹਿੰਦੇ ਅਸੀਂ। ਅੱਛਾ ਬਾਈ ਜੀ, ਆਪਣਾ ਇੱਕ ਵਾਰੀ ਐਡਰੈਸ ਦੱਸ ਦਿਓ ਪ੍ਰੋਪਰ ਜੀ।
ਆਪਣੀ ਖੰਨੇ ਹੈ ਜੀ, ਗੁਰੂ ਨਾਨਕ ਹੋਲਸੇਲ ਦੇ ਨਾਮ ਤੇ ਸ਼ਾਪ ਆ ਆਪਣੀ।
ਹੂੰ ਜੀ ਜੀ
ਚੰਡੀਗੜ੍ਹ ਰੋਡ ਤੇ, ਤੁਸੀਂ ਚੰਡੀਗੜ੍ਹ ਰੋਡ ਐਂਟਰ ਕਰੋਗੇ ਤਾਂ ਐਂਟਰ ਕਰਦੇ ਸਾਰ ਹੀ ਖੱਬੇ ਹੱਥ ਸ਼ਾਪ ਆ ਤੁਹਾਨੂੰ।
ਲਲਹੇੜਾ ਰੋਡ ਵੱਜਦਾ, ਲਲਹੇੜਾ ਚੌਂਕ।
ਲਲਹੇੜੀ ਰੋਡ ਚੌਂਕ ਆ ਜੀ ਇਹ ਆਪਣਾ।
ਹਾਂਜੀ ਬਿਲਕੁਲ ਜੀ।
ਹਾਂਜੀ,
ਤੇ ਅੱਛਾ ਬਾਈ ਜੀ, ਤੁਸੀਂ ਆਹ ਦਿਖਾਇਆ ਸੀ ਮੈਨੂੰ ਇਹ ਗ੍ਰਾਈਂਡਰ, ਇਹਦੇ ਨਾਲ ਹੋਰ ਕੀ ਕੀ ਸੈੱਟ ਤੁਸੀਂ ਕਿਹਾ ਸੀ ਇਹਦੇ ਨਾਲ ਮਿਲੇਗਾ?
ਇਹਦੇ ਨਾਲ ਗ੍ਰਾਈਂਡਰ ਵਗੈਰਾ, ਉਹਦੇ ਨਾਲ ਵੀਲ ਵਗੈਰਾ ਸਾਰੇ ਮਿਲਣਗੇ।
ਅੱਛਾ ਅੱਛਾ, ਦਿਖਾਓਗੇ ਮਾੜਾ ਜਿਹਾ ਕਿਹੜੇ ਕਿਹੜੇ ਮਿਲਣਗੇ ਜੀ ਇਹਦੇ ਨਾਲ?
ਹਾਂਜੀ ਹਾਂਜੀ, ਇੱਕ ਮਿੰਟ।
ਲਓ ਜੀ, ਆਹ ਦੇਖੋ, ਇਹ ਕਿੱਟ ਪੂਰੀ ਬਣੀ ਹੋਈ ਹੈ ਹਰ ਇੱਕ ਚੀਜ਼ ਦੀ।
ਹਾਂਜੀ, ਪੂਰਾ ਟੱਚ ਹੀ, ਹਾਂਜੀ ਪੂਰਾ ਟੱਚ ਹੀ ਮਿਲੇਗਾ ਇਹਦੇ ਨਾਲ।
ਗ੍ਰਾਈਂਡਰ ਆ, ਰਿਪਰ ਦਿਖਾਇਆ ਤੁਸੀਂ, ਆਹ ਦੇਖੋ ਜੀ, ਆਹ ਚੈੱਕ ਕਰੋ ਜੀ, ਨੇੜਿਓਂ ਦਿਖਾਓ।
ਆ ਦੇਖੋ ਇਹਦੇ ਨਾਲ, ਹਾਂਜੀ,
ਹੂੰ ਲਓ ਜੀ, ਅੱਛਾ ਇਹ ਚ, ਅੱਛਾ ਵੀਲ ਆ ਗਏ ਇਹਦੇ ਚ।
ਆ ਵੀਲ ਵਗੈਰਾ ਹੋਣਗੇ ਇਹਦੇ ਨਾਲ ਤੇ ਚਾਰਜਰ ਵਗੈਰਾ ਮਿਲੇਗਾ ਇਹਦੇ ਨਾਲ।
ਲਓ ਜੀ, ਕਰੋ ਚੈੱਕ। ਆਹ ਸਾਰੇ ਛੇ ਸੱਤ ਜ਼ਿਆਦਾ ਹੀ ਨੇ ਹਨਾ, ਅੱਠ ਨੌ ਵੀਲ ਹੈਗੇ ਇਹਦੇ ਨਾਲ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਲਓ ਜੀ, ਆਹ ਚਾਰਜਰ ਕਿੰਨੇ ਚਿਰ ਚ ਬਾਈ ਚਾਰਜ ਹੋ ਜਾਂਦੀ ਇਹ?
ਇਹ ਤੁਸੀਂ ਇੱਕ ਘੰਟਾ ਮਤਲਬ ਚਾਰਜਿੰਗ ਤੇ ਲਗਾਓ, ਦੋ ਤਿੰਨ ਘੰਟੇ ਦਾ ਬੈਕਅਪ ਹੁੰਦਾ ਇਹਦਾ ਬੈਟਰੀ ਦਾ।
ਓਕੇ, ਘੰਟੇ 'ਚ, ਮਤਲਬ ਕਿ ਕੰਮ ਤੇ ਜਾਣ ਤੋਂ ਘੰਟਾ ਪਹਿਲਾਂ ਲਗਾਤੀ, ਜਿਵੇਂ ਕਿਸੇ ਵੀਰ ਨੇ ਵਰਤਣੀ ਹਨਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ। ਲਓ ਜੀ, ਤੁਹਾਨੂੰ ਰਿਪਰ ਤੇ ਗ੍ਰਾਈਂਡਰ ਦਿਖਾਤਾ, ਨਾਲੇ ਦਿਖਾਤਾ ਕਾਰ ਵਾਸ਼ਰ ਤੇ ਵੈਕਿਊਮ ਕਲੀਨਰ। ਹੁਣ ਬਾਈ ਜੀ ਆਹ ਟੂਲ ਆ ਜਿਵੇਂ ਆਹ ਨੇ ਜੀ, ਇਹਨਾਂ ਦਾ ਕੀ ਪ੍ਰਾਈਸ ਰਹਿੰਦਾ ਜੀ, ਇਹ ਜਿਹੜੇ ਜੈਕ ਨੇ?
ਇਹ ਕਾਰ ਜੈਕ ਵਗੈਰਾ ਨੇ ਜੀ ਇਹ ਇਹ ਸਾਢੇ ਕੁ ਸੱਤ ਸੌ ਤੋਂ ਸ਼ੁਰੂ ਹੋ ਜਾਂਦੇ ਨੇ ਇਹ।
ਅੱਛਾ ਜੀ, ਕਿੰਨੇ ਤੋਂ ਸ਼ੁਰੂ ਨੇ ਜੀ? ਅੱਛਾ ਜੀ, ਇਹ ਸਾਢੇ ਸੱਤ ਸੌ ਤੋਂ ਸ਼ੁਰੂ ਹੋ ਕੇ ਕਿੰਨੀ ਰੇਂਜ ਤੱਕ ਨੇ ਜੀ?
ਹਾਂਜੀ ਹਾਂਜੀ, ਸਾਢੇ ਸੱਤ ਸੌ ਤੋਂ ਲੈ ਕੇ ਸਾਡੇ ਕੋਲ ਤਿੰਨ ਹਜ਼ਾਰ ਦੀ ਰੇਂਜ ਤੱਕ ਪਏ ਨੇ।
ਓਕੇ,
ਉਸ ਤੋਂ ਇਲਾਵਾ ਇਹ ਵਾਲੀ ਕਿੱਟ ਬਹੁਤ ਡਿਮਾਂਡ ਦੇ ਵਿੱਚ ਹੈ ਇਹ।
ਅੱਛਾ ਜੀ, ਲਓ ਜੀ ਦਿਖਾਓ। ਅੱਛਾ ਜੀ,
ਇਹ ਕਿੱਟ ਬਹੁਤ ਸਸਤੀ ਹੈ, ਸਿਰਫ ਸਾਢੇ ਸੱਤ ਸੌ ਰੁਪਏ ਦੀ ਮਿਲੇਗੀ ਕਿੱਟ।
ਅੱਛਾ ਜੀ,
ਹਾਂਜੀ, ਤੇ ਪੂਰੀ ਪੂਰਾ ਕੰਪਲੀਟ ਸੈੱਟ ਹੋਏਗਾ ਇਹਦੇ ਵਿੱਚ, ਛੋਟੇ ਤੋਂ ਲੈ ਕੇ ਨਟ ਤੋਂ ਲੈ ਕੇ ਵੱਡੇ ਨਟ ਤੱਕ, ਗੱਡੀਆਂ ਦੇ ਨਟ ਤੱਕ ਵੀ ਖੋਲ ਸਕਦੇ ਤੁਸੀਂ ਇਹਦੇ ਨਾਲ।
ਅੱਛਾ ਜੀ, ਅੱਛਾ ਜੀ। ਕਿਵੇਂ ਆ ਬਾਈ ਜੀ ਆ ਸਾਰੇ ਜਿਹੜੇ ਪਏ ਨੇ ਕਾਰ ਵਾਸ਼ਰ ਜੀ, ਇਹਨਾਂ ਦੀ ਕੀ ਕੀ ਰੇਂਜ ਆ?
ਹਾਂਜੀ ਹਾਂਜੀ
ਉਹ ਤਾਂ ਤੁਸੀਂ ਦਿਖਾਇਆ ਸੀਗਾ, ਮਤਲਬ ਕੱਲਾ ਜੇ ਲੈਣਾ ਹੋਵੇ ਉਹ ਤਿੰਨ ਹਜ਼ਾਰ ਦਾ।
ਹਾਂਜੀ ਹਾਂਜੀ,
ਅੱਛਾ, ਤਿੰਨ ਹਜ਼ਾਰ ਤੋਂ ਸਟਾਰਟ ਹੈ ਤੇ ਕਿੰਨੇ ਤੱਕ ਰੇਂਜ ਹੈ ਜੀ ਕਾਰ ਵਾਸ਼ਰਾਂ ਦੀ?
ਤਿੰਨ ਹਜ਼ਾਰ ਤੋਂ ਲੈ ਕੇ ਸਾਡੇ ਕੋਲ ਇੱਕ ਲੱਖ ਰੁਪਏ ਤੱਕ ਕਾਰ ਵਾਸ਼ਰ ਪਿਆ ਜੀ ਇਸ ਟਾਈਮ।
ਹੂੰ ਅੱਛਾ ਬਾਈ, ਆ ਮੈਂ ਦੇਖ ਰਿਹਾ ਇਹ ਤੁਸੀਂ ਰੇੜ ਕੇ ਲਿਜਾਣ ਵਾਲੇ, ਅੱਗੇ ਪਿੱਛੇ ਕਰਨ ਵਾਲੇ, ਇਹਨਾਂ ਬਾਰੇ ਦੱਸੋ ਕੀ ਚੀਜ਼ ਹੈ ਜੀ ਇਹ ਗੱਡੀ ਟਾਈਪ ਜਿਹੜੇ ਤੁਸੀਂ ਰੱਖਿਆ ਇਹ ਸਮਾਨ ਜੀ?
ਹਾਂਜੀ ਹਾਂਜੀ ਹਾਂਜੀ, ਇਹ ਰੇਡੂ ਵਾਲੇ ਟੈ ਕਾਰ ਵਾਸ਼ਰ ਨੇ ਇਹ।
ਅੱਛਾ ਜੀ, ਜੀ ਜੀ,
ਇਹ ਮਤਲਬ ਲੇਟੈਸਟ ਲਾਂਚ ਹੈ ਕੰਪਨੀ ਦੇ ਵਿੱਚ, ਤੇ ਸਾਢੇ ਬਾਰਾਂ ਹਜ਼ਾਰ ਰੁਪਏ ਦਾ ਹੈ ਇਹ ਕਾਰ ਵਾਸ਼ਰ।
ਹੂੰ ਅੱਛਾ
ਹਾਂਜੀ, ਤੇ ਇਹ ਹੈਵੀ ਮੋਟਰ ਦੇ ਵਿੱਚ ਆ, ਇਹਦੇ ਵਿੱਚ ਇੰਡਸਟਰੀਅਲ ਮੋਟਰ ਲੱਗੀ ਹੋਈ ਆ, ਕਾਪਰ ਮੋਟਰ ਲੱਗੀ ਹੋਈ ਆ।
ਅੱਛਾ ਜੀ, ਇਹਦੀ ਤਾਂ ਫਿਰ ਗੰਨ ਵੀ ਵੱਡੀ ਹੋਊਗੀ।
ਹਾਂਜੀ ਪੂਰੀ। ਹਾਂਜੀ ਹਾਂਜੀ ਹਾਂਜੀ,
ਲਓ ਜੀ, ਇਹ ਕਰੋ ਚੈੱਕ, ਇਹਦੀ ਗੰਨ ਬਹੁਤ ਵੱਡੀ ਹੈ। ਅੱਛਾ ਬਾਈ, ਹੁਣ ਜਿਵੇਂ ਇਹ ਇਹ ਕਿਹਦੇ ਕੰਮ ਆਉਂਦਾ, ਜਿਵੇਂ ਕੰਬਾਈਨ ਵਗੈਰਾ ਕਿਸੇ ਨੇ ਵਾਸ਼ ਕਰਨੀ ਹੈ, ਵੱਡੇ ਵਹੀਕਲ ਜਿਹੜੇ ਨੇ ਹਨਾ ਜੀ, ਤੇ ਇਹ ਉਹਨਾਂ ਦੇ ਵਿੱਚ ਆਊ ਕੰਮ ਹਨਾ।
ਬਿਲਕੁਲ ਬਿਲਕੁਲ, ਜਿਹਨੇ ਕਮਰਸ਼ੀਅਲ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਲਓ ਜੀ, ਕੀ ਰੇਟ ਕਿਹਾ ਤੁਸੀਂ ਇਹਦਾ?
ਇਹ ਪੈਣਾ ਬਾਰਾਂ ਹਜ਼ਾਰ ਰੁਪਏ ਦਾ ਜੀ।
ਅੱਛਾ, ਬਾਰਾਂ ਦਾ। ਤੇ ਅਗਲੇ ਵਾਲਾ ਉਹ ਜੀ?
ਹਾਂਜੀ ਹਾਂਜੀ। ਇਹ ਵੀ ਕਮਰਸ਼ੀਅਲ ਯੂਜ਼ ਦੇ ਵਿੱਚ ਹੈ, ਜਿਨ੍ਹਾਂ ਤੋਂ ਅੱਠ ਤੋਂ ਦਸ ਗੱਡੀਆਂ ਰੱਖੀਆਂ ਹੋਈਆਂ ਨੇ।
ਜੀ ਜੀ ਜੀ।
ਇਹ ਕਾਰ ਵਾਸ਼ਰ ਆਂਦਾ ਤਿੰਨ ਐਚ ਪੀ ਮੋਟਰ ਦੇ ਵਿੱਚ।
ਅੱਛਾ ਜੀ, ਤਿੰਨ ਹਾਰਸ ਪਾਵਰ ਦੀ ਮੋਟਰ ਇਹਦੇ ਚ।
ਹਾਂਜੀ, ਆਹ ਦੇਖੋ, ਤਿੰਨ ਐਚ ਪੀ ਮੋਟਰ ਦੀ ਤੇ ਇਹ ਪਿਓਰ ਕਾਪਰ ਮੋਟਰ ਮਿਲੇਗੀ, ਠੀਕ ਹੈ।
ਹੂੰ ਓਕੇ
ਤੇ ਇਸ ਦਾ ਪ੍ਰਾਈਸ ਹੈਗਾ ਸਾਢੇ ਉੱਨੀ ਹਜ਼ਾਰ ਰੁਪਏ।
ਓਕੇ, ਠੀਕ ਹੈ ਜੀ।
ਹਾਂਜੀ।
ਬਾਕੀ ਬਾਈ ਜੀ ਆਹ ਕਟਰ ਨੇ, ਇਹਨਾਂ ਬਾਰੇ ਦੱਸੋ ਜੀ, ਇਹ ਕਿਵੇਂ ਕਿੰਨੀ ਰੇਂਜ ਤੋਂ ਸ਼ੁਰੂ ਨੇ ਆਪਣੇ ਕੋਲੇ?
ਕਟਰ ਭਾਜੀ ਸਾਡੇ ਕੋਲ ਸ਼ੁਰੂ ਹੋ ਜਾਂਦੇ ਆ ਮਤਲਬ ਇੱਕ ਹਜ਼ਾਰ ਪੰਜਾਹ ਰੁਪਏ ਤੋਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇੱਕ ਹਜ਼ਾਰ ਪੰਜਾਹ ਰੁਪਏ ਤੋਂ ਕਟਰ ਜਿਹੜੇ ਸਟਾਰਟ ਨੇ ਤੇ ਕਿੰਨੀ ਰੇਂਜ ਤੱਕ ਨੇ ਜੀ?
ਬਿਲਕੁਲ। ਇੱਕ ਹਜ਼ਾਰ ਤੋਂ ਸ਼ੁਰੂ ਹੋ ਕੇ ਮਤਲਬ ਸਾਡੇ ਕੋਲ ਚੌਪਸਾ ਵਗੈਰਾ, ਕੱਟ ਆਫ ਸਾਰਾ ਕੰਪਲੀਟ ਮਿਲ ਜਾਏਗਾ।
ਅੱਛਾ, ਠੀਕ ਹੈ ਜੀ,
ਅੱਠ ਦਸ ਹਜ਼ਾਰ ਦੀ ਰੇਂਜ ਤੱਕ ਹੁੰਦੇ ਨੇ ਉਹ।
ਠੀਕ ਹੈ ਜੀ।
ਬਿਲਕੁਲ।
ਅੱਛਾ ਬਾਈ ਜੀ, ਪੇਂਟ ਵਾਲੀ ਜਿਹੜੀ ਆ ਆਹ ਜੀ ਆ ਮਸ਼ੀਨ, ਇਹ ਕਿੰਨੇ ਤੋਂ ਸ਼ੁਰੂ ਹੈ?
ਆ ਇਨਕੋ ਦੀ ਬਹੁਤ ਸੋਹਣੀ ਮਸ਼ੀਨ ਆਈ ਹੈ ਇੱਕ।
ਹੂੰ ਹੂੰ, ਕੀ ਬਾਤ ਹੈ।
ਹਾਂਜੀ, ਇਹ ਪੇਂਟ ਮਸ਼ੀਨ ਕਰਨਾ ਸਭ ਤੋਂ ਜ਼ਿਆਦਾ ਹੌਟ ਸੈਲਿੰਗ ਆਈਟਮ ਹੈ ਇਹ।
ਅੱਛਾ ਜੀ।
ਇਹ ਸਾਢੇ ਪੰਦਰਾਂ ਸੌ ਰੁਪਏ ਦੀ ਮਸ਼ੀਨ ਹੈ ਇਹ।
ਓ ਅੱਛਾ, ਇਹਦੇ ਚ ਕਿੱਦਾਂ ਬਾਈ, ਕਿੰਨਾ ਰੰਗ ਪੈ ਜਾਂਦਾ ਇਹ ਚ?
ਹਾਂਜੀ,
ਪੈ ਜਾਂਦਾ ਇੱਕ ਲੀਟਰ ਦੇ ਨੇੜੇ?
ਇੱਕ ਹਾਂਜੀ ਹਾਂਜੀ ਇੱਕ ਲੀਟਰ ਪੈ ਜਾਂਦੀ ਬੜੇ ਆਰਾਮ ਨਾਲ ਇਹਦੇ ਵਿੱਚ।
ਅੱਛਾ ਅੱਛਾ ਜੀ, ਠੀਕ ਹੈ ਜੀ। ਲਓ ਜੀ।
ਬਹੁਤ ਸੋਹਣੀ ਆਈਟਮ ਆਈ, ਜਿਵੇਂ ਆਪਣੇ ਘਰੇ ਨਹੀਂ ਪੇਂਟ ਵਾਲਾ ਪੈਸੇ ਸੋਹਣੇ ਲੈ ਜਾਂਦਾ, ਤੁਸੀਂ ਇੱਕ ਵਾਰੀ ਲੈ ਕੇ ਜਾਓ।
ਹੂੰ ਹੂੰ <laughs> ਹਾਂ ਜੀ, ਨਹੀਂ ਦਰਵਾਜ਼ਾ ਰੰਗਣਾ ਕਿਸੇ ਨੇ, ਕਿਸੇ ਨੇ ਟਰੈਕਟਰ ਵਗੈਰਾ ਦੇ ਮਾੜਾ ਮੋਟ ਜਾਂ ਕੋਈ ਆਪਣੇ ਸੰਦ ਸੰਧੇੜੇ ਆ ਜਿਨ੍ਹਾਂ ਨੂੰ ਹਨਾ ਇੰਪਲੀਮੈਂਟਸ ਨੇ ਜਿਹੜੇ, ਉਹਨਾਂ ਨੂੰ ਕਲਰ ਕਰਨਾ, ਤਾਂ ਇਹ ਬੜੀ ਵਧੀਆ ਚੀਜ਼ ਹੈ ਜੀ ਰੰਗ ਕਰਨ ਵਾਲੀ।
ਤੇ ਹਾਂਜੀ ਹਾਂਜੀ, ਬਿਲਕੁਲ। ਟਰੈਕਟਰ ਵਗੈਰਾ। ਹਾਂਜੀ ਹਾਂਜੀ, ਬਿਲਕੁਲ ਜੀ।
ਕਿੰਨੇ ਦੀ ਕਿਹਾ ਤੁਸੀਂ ਇਹ?
ਨਾਲੇ ਬਹੁਤ ਹੀ ਸਸਤੀ ਹੈ ਇਹ, ਸਾਢੇ ਹਾਂਜੀ ਪੰਦਰਾਂ ਸੌ ਰੁਪਏ ਦੀ ਮਿਲੇਗੀ, ਛੇ ਮਹੀਨੇ ਦੀ ਗਰੰਟੀ ਵੀ ਮਿਲੇਗੀ ਨਾਲ ਇਹਦੇ।
ਪੰਦਰਾਂ ਸੌ ਦੀ ਜੀ। ਜੀ, ਤੇ ਜਿਹੜਾ ਬਾਈ ਆਪਣੀ ਵੀਡੀਓ ਵੇਖ ਕੇ ਆਊ, ਸ਼ੇਅਰ ਕਰਕੇ ਆਊ, ਉਹਨੂੰ ਕੋਈ ਮਿਲੂ ਆਫ ਕਿ ਨਹੀਂ?
ਤੇ ਇਨਕੋ ਹੁਣ ਉਹ ਕਰ ਦਾਂਗੇ ਹੋਰ ਵੀ, ਜਿਹੜਾ ਪੇਜ ਨੂੰ ਸਬਸਕ੍ਰਾਈਬ ਕਰਕੇ ਆਏਗਾ ਉਹਨੂੰ ਹੋਰ ਵੀ ਡਿਸਕਾਊਂਟ ਦਵਾਂਗੇ ਆਪਾਂ।
ਜੀ ਜੀ ਜੀ। ਲਓ ਜੀ, thank you ਬਾਈ ਜੀ।
ਹਾਂਜੀ ਹਾਂਜੀ।
ਅੱਛਾ ਬਾਈ, ਆ ਕਿਰਾ ਨਾ ਨੇੜਿਓਂ ਦਿਖਾ ਦਿਓ ਆ ਸਾਰਾ ਸਮਾਨ ਆ ਜਿਹੜੇ ਇੱਧਰ ਆ ਗ੍ਰਾਈਂਡਰ, ਡਰਿੱਲਾਂ ਪਈਆਂ ਨੇ। ਡਰਿੱਲ ਬਾਈ ਕਿੰਨੇ ਤੋਂ ਸਟਾਰਟ ਹੋ ਜਾਂਦੀ ਹੈ ਆਪਣੇ ਕੋਲ, ਇਹ ਦਿਖਾਓ ਜੀ ਡਰਿੱਲਾਂ ਜੀ। ਲਓ ਜੀ, ਇਹ ਕਰੋ ਚੈੱਕ। ਇਹ ਤਰ੍ਹਾਂ ਮਤਲਬ ਕਿ ਇਹੋ ਜਿਹਾ ਸਮਾਨ ਹੈ ਜਿਹੜਾ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਕੰਮ ਆਉਣਾ ਹੀ ਆਉਣਾ, ਹਨਾ ਜੀ। ਤੇ ਬਾਕੀ ਐਡਰੈਸ ਬਾਈ ਨੇ ਦੱਸਤਾ, ਨੰਬਰ ਇਹਨਾਂ ਦਾ ਤੁਹਾਡੇ ਕੋਲ ਆ ਜਾਊਗਾ, ਤੁਸੀਂ ਮਤਲਬ ਸਾਰਾ ਸਮਾਨ ਦੇਖ ਕੇ ਖਰੀਦ ਸਕਦੇ ਹੋ। ਤੇ ਬਾਕੀ ਇੱਧਰ ਆ ਚਾਬੀਆਂ ਵਗੈਰਾ ਵੀ ਹੈਗੀਆਂ, ਆਹ ਦਿਖਾਓ ਬਾਈ ਜੀ ਚਾਬੀਆਂ, ਟੂਲ ਇੱਧਰ ਜੀ, ਆਹ ਦੇਖੋ ਚਾਬੀਆਂ, ਪੇਚਕਸ, ਪਾਨੇ, ਛੋਟੇ ਤੋਂ ਛੋਟਾ ਪੇਚਕਸ ਤੇ ਵੱਡੇ ਤੋਂ ਵੱਡਾ ਪੇਚਕਸ ਇਹਨਾਂ ਕੋਲ ਜਿਹੜਾ ਮਿਲ ਜੂਗਾ। ਤੇ ਆਹ ਦਿਖਾਓ ਬਾਈ ਜੀ ਹੁਣ, ਲਓ ਜੀ।
ਇਹ ਹੈਗਾ ਬੌਸ ਕੰਪਨੀ ਦੇ ਵਿੱਚ ਗ੍ਰਾਈਂਡਰ ਮਿਲੇਗਾ, ਕਾਪਰ ਮੋਟਰ ਦਾ ਗ੍ਰਾਈਂਡਰ ਹੈ ਇਹ, ਤੇ ਇਹਦਾ ਪ੍ਰਾਈਸ ਮਿਲੇਗਾ ਸਿਰਫ ਨੌ ਸੌ ਰੁਪਏ।
ਹੂੰ ਅੱਛਾ ਜੀ, ਸਿਰਫ ਨੌ ਸੌ ਦਾ।
ਹਾਂਜੀ, ਸਿਰਫ ਨੌ ਸੌ ਰੁਪਏ ਦਾ।
ਲਓ ਜੀ, ਇਹ ਨੌ ਸੌ ਦਾ ਤੁਹਾਨੂੰ ਬੌਸ ਕੰਪਨੀ ਦਾ ਮਿਲ ਜੂਗਾ ਜੀ ਇਹ ਗ੍ਰਾਈਂਡਰ।
ਹਾਂਜੀ, ਇਸ ਤੋਂ ਵੀ ਸਸਤਾ ਹੈਗਾ ਸਾਡੇ ਕੋਲ, ਅੱਠ ਸੌ ਰੁਪਏ ਵਾਲਾ ਵੀ ਮਿਲ ਜਾਏਗਾ, ਪਰ ਉਹ ਅਲਮੋਨੀਅਮ 'ਚ ਮਿਲੇਗਾ।
ਅੱਛਾ ਜੀ, ਅੱਛਾ ਅੱਛਾ ਜੀ,
ਅਸੀਂ ਸਾਰੀਆਂ ਚੀਜ਼ ਚੀਜ਼ਾਂ ਟਰਾਂਸਪੇਰੈਂਸੀ ਰੱਖ ਕੇ ਚੱਲਦੇ ਹਾਂ ਹਰ ਚੀਜ਼ ਦੇ ਵਿੱਚ ਬਾਅਦ।
ਬਿਲਕੁਲ ਜੀ। ਬਾਈ ਜੀ ਟਰਾਂਸਪੇਰੈਂਸੀ ਜ਼ਰੂਰੀ ਆ, ਉਹਦਾ ਇਹ ਫਾਇਦਾ ਕਿ ਮੁੜ ਕੇ ਲਾਂਭਾ ਨਹੀਂ ਆਉਂਦਾ।
ਬਿਲਕੁਲ ਜੀ।
ਆਪਾਂ ਕਹਿ ਕੇ ਦਵਾਂਗੇ ਬਾਈ ਤੈਨੂੰ ਐਲੂਮੀਨੀਅਮ ਦਾ ਦਿੱਤਾ ਸੀਗਾ, ਉਸ ਹਿਸਾਬ ਨਾਲ ਚੱਲਣੀ ਚੀਜ਼, ਆਹ ਕਾਪਰ ਦੀ ਇਸ ਹਿਸਾਬ ਨਾਲ ਚੱਲਣੀ ਚੀਜ਼, ਠੀਕ ਆ ਨਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਫਿਰ ਮੁੜ ਕੇ ਕੋਈ ਲਾਂਭੇ ਦੀ ਗੁੰਜਾਇਸ਼ ਨਹੀਂ ਰਹਿ ਜਾਂਦੀ, ਉਹ ਕੋਰਾ ਕਰਾਰੇ ਜਿਹੜਾ ਕੰਮ ਵਧੀਆ ਰਹਿੰਦਾ, ਮੈਨੂੰ ਤਾਂ ਇਹੀ ਵਧੀਆ ਲੱਗਦਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਲਓ ਜੀ, ਇੱਕ ਤਾਂ ਇਹ ਆ ਗਈ। ਬਾਕੀ ਬਾਈ ਜੀ ਤੁਹਾਡੇ ਪਿੱਛੇ ਪਏ ਨੇ ਕਾਪੀਏ, ਕਟਰ, ਕੀ ਕੁਛ, ਇਹ ਸਾਰਾ ਦਿਖਾਓ ਤੁਸੀਂ। ਮੈਂ ਕਹਿੰਦਾ ਵੀ ਮੈਨੂੰ ਮੈਨੂੰ ਖੁਦ ਬੜੀ ਦਿਲਚਸਪੀ ਹੈ ਇਸ ਸਮਾਨ ਦੇ ਵਿੱਚ।
ਅੱਛਾ ਜੀ।
ਬਾਕੀ ਮੇਰੇ ਵਿਊਵਰ ਸਬਸਕ੍ਰਾਈਬਰ ਤਾਂ ਵੇਖਣਗੇ ਵੇਖਣਗੇ ਨਾਲ, ਚਲੋ ਮੈਨੂੰ ਵੀ ਵਧੀਆ ਲੱਗਦਾ ਜੀ। ਆਹ ਦੇਖੋ।
ਇਹ ਆਟੋਮੈਟਿਕ ਵਾਇਰ ਸਟਿੱਪਰ ਆਉਂਦਾ ਇਨਕੋ ਦੇ ਵਿੱਚ।
ਅੱਛਾ, ਤਾਰ ਕੱਟਣ ਵਾਲਾ।
ਹਾਂਜੀ, ਇਹਨੇ ਆਪੇ ਤਾਰ ਛਿੱਲ ਦਿੰਦਾ ਇਹ, ਬਹੁਤ ਆਸਾਨ ਆ।
ਅੱਛਾ ਜੀ, ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਜੀ?
ਇਹ ਭਾਜੀ ਸਾਢੇ ਛੇ ਸੌ ਦੀ ਰੇਂਜ 'ਚ ਹੁੰਦਾ ਇਹ।
ਲਓ ਜੀ, ਆ ਤਾਰ ਛਿੱਲਣ ਵਾਲਾ ਯੰਤਰ ਹੈ ਜੀ, ਆ ਕਰੋ ਚੈੱਕ। ਆ ਲਓ, ਇਹਨੇ ਆਪੇ ਤਾਰ ਛਿੱਲ ਦੇਣੀ ਆ, ਤਾਰ ਵੱਢਣੀ ਨਹੀਂ, ਵਧੀਆ ਛਿੱਲ ਦੂ।
ਇਹਦੇ ਵਿੱਚ ਆਹ ਛੋਟਾ ਵੀ ਆਉਂਦਾ।
ਅੱਛਾ ਜੀ, ਆਹ ਇਹ ਕੀ ਹੈ?
ਹਾਂਜੀ, ਇਹ ਵੀ ਸੇਮ ਚੀਜ਼ ਆ ਜੀ, ਇਹ ਵੀ ਆਟੋਮੈਟਿਕ ਵਾਇਰ ਸਟ੍ਰਿਪਰ ਹੀ ਆ ਜੀ।
ਅੱਛਾ ਜੀ, ਲਓ ਜੀ, ਇਹ ਵੀ ਤਾਰ ਵਾਲਾ ਹੀ ਹੈ, ਤਾਰ ਛਿੱਲਣ ਵਾਲਾ।
ਤੇ ਆਹ ਵੈਲਡਿੰਗ ਸੈੱਟ ਵਾਲੇ ਭਰਾਵਾਂ ਵਾਸਤੇ, ਜਿਹੜੇ ਵੈਲਡਿੰਗ ਸੈੱਟ ਡੇਲੀ ਯੂਜ਼ ਕਰਦੇ ਨੇ, ਉਹਨਾਂ ਵਾਸਤੇ ਆਪੇ ਡਾਰਕ ਹੋ ਜਾਂਦਾ ਜਦੋਂ ਵੈਲਡਿੰਗ ਸੈੱਟ ਆਪਾਂ ਚਲਾਵਾਂਗੇ।
ਹੂੰ ਹੂੰ ਅੱਛਾ। ਹੂੰ
ਇਨਕੋ ਕੰਪਨੀ ਦਾ ਸਪੈਸ਼ਲ ਆਈਟਮ ਲਾਂਚ ਕੀਤੀ ਸੀਗੀ। ਇਹ ਵੀ ਬਹੁਤ ਸਸਤੀ ਹੈ, ਸਿਰਫ ਸਾਢੇ ਸੱਤ ਸੌ ਰੁਪਏ ਦੀ ਹੈ ਇਹ।
ਜੀ ਜੀ। ਅੱਛਾ, ਇਹਦਾ ਕੀ ਫਾਇਦਾ ਬਾਈ ਜੀ?
ਇਹ ਐਨਕਾਂ ਨੇ, ਜਿਵੇਂ ਬਾਰ-ਬਾਰ ਸ਼ੀਸ਼ਾ ਮੂਹਰੇ ਤੇ ਰੱਖਣਾ ਪੈਂਦਾ, ਤੇ ਇਹ ਉਹ ਸ਼ੀਸ਼ਾ ਮੂਹਰੇ ਲਿਆਉਣ ਦੀ ਲੋੜ ਨਹੀਂ।
ਹੂੰ ਹੂੰ
ਇਹ ਐਨਕਾਂ ਲਗਾ ਲਓ, ਆਪੇ ਡਾਰਕ ਹੋ ਜਾਂਦੀ ਆ, ਆਪੇ ਵਾਈਟ ਹੋ ਜਾਂਦੀ ਆ, ਟਰਾਂਸਪੇਰੈਂਟ।
ਅੱਛਾ। ਲਓ ਜੀ, ਆਹ ਐਨਕ ਹੈ, ਇਨਕੋ ਵਾਲੇ ਵੀਰਾਂ ਨੇ ਕੱਢੀ ਹੈ ਲਾਉਣ ਵਾਸਤੇ। ਆ ਥੱਲੇ ਵਾਲੇ ਪਾਸੋਂ ਦੇਖ ਲਓ ਤੁਸੀਂ, ਸਾਹਮਣੇ ਤੋਂ ਡੱਬੀ ਜੀ ਲੱਗਦੀ ਹੈ। ਇਹ ਬਾਈ ਜੀ ਕਹਿੰਦੇ ਵੀ ਇਹਦਾ ਕਲਰ ਆ ਜਿਹੜਾ ਆਪਣਾ ਆਈਜ਼ ਲਈ ਫਰੈਂਡਲੀ ਹੋ ਜਾਂਦਾ ਹੈ ਜਦੋਂ ਆਪਾਂ ਵੈਲਡਿੰਗ ਸ਼ੁਰੂ ਕਰਨੀ ਹੈ, ਹਨਾ ਜੀ, ਕਿਉਂਕਿ ਨਹੀਂ ਤੇ ਅੱਖਾਂ ਨੂੰ ਨੁਕਸਾਨ ਪਹੁੰਚਦਾ।
ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ ਬਿਲਕੁਲ ਜੀ।
ਠੀਕ ਹੈ ਬਾਈ ਜੀ। ਬਾਕੀ ਇੰਚੀ ਟੇਪ ਆ ਜਾਓ, ਇੱਧਰ ਨੂੰ ਆ ਜਾਈਏ ਬਾਈ ਜੀ। ਆਓ ਜੀ ਆਓ।
ਆ ਜਾਓ ਜੀ, ਆ ਜਾਓ, ਬਿਲਕੁਲ ਜੀ ਆਓ।
ਆ ਇੰਚੀ ਟੇਪ ਆ, ਕੋਲੋਂ ਦੇਖ ਲਓ, ਕਿਉਂਕਿ ਸਮਾਨ ਇੰਨਾ ਗਾ ਬਾਈਆਂ ਕੋਲ ਵੀ ਆਪਾਂ ਜੇ ਵੀਡੀਓ ਬਣਾਈਏ ਤੇ ਮਨ ਕਰੇ ਦੋ ਢਾਈ ਘੰਟੇ ਲੰਬੀ ਚੱਲ ਜੂਗੀ, ਹਨਾ ਜੀ।
<laughs> ਬਿਲਕੁਲ ਜੀ।
ਆ ਲਓ ਜੀ, ਇੰਚੀ ਟੇਪ ਆ ਗਏ ਜੀ। ਅੱਛਾ ਬਾਈ ਜੀ, ਹੋਰ ਕੋਈ ਯੂਨੀਕ ਅੱਡ ਚੀਜ਼ ਜਿਹੜੀ ਜੀ,
ਆ ਯੂਨੀਕ
ਜਿਵੇਂ ਆ ਛੋਟੇ ਛੋਟੇ ਆ ਆ ਟੂਲਸ ਨੇ, ਆ ਚਾਬੀਆਂ ਪਾਨੇ, ਇਹਨਾਂ ਬਾਰੇ ਦੱਸੋ ਜੀ, ਕਿੰਨੇ ਤੋਂ ਸਟਾਰਟ ਨੇ?
ਚਾਬੀਆਂ ਪਾਨੇ ਤਾਂ ਬਹੁਤ ਸਸਤੀ ਰੇਂਜ ਆ ਜੀ ਸਾਡੇ ਕੋਲੇ।
ਅੱਛਾ ਜੀ, ਕਿੰਨੇ ਤੋਂ ਸਟਾਰਟ ਹੋ ਜਾਂਦੇ ਆ ਜੀ?
ਹਾਂਜੀ, ਸੱਠ ਸੱਤਰ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਰੇਂਜ ਪੂਰੀ ਆਪਣੇ ਕੋਲੇ।
ਅੱਛਾ ਜੀ, ਆਹ ਗੋਟੀਆਂ ਜੀ, ਇਹ ਟੀ ਗੋਟੀ।
ਹਾਂਜੀ, ਇਹ ਟੀ ਗੋਟੀ ਇਹ ਸੱਤਰ ਰੁਪਏ ਦੀ ਹੈ ਜੀ ਇਹ। ਹਾਂਜੀ,
ਲਓ ਜੀ, ਸੱਤਰ ਰੁਪਏ ਦੀ ਟੀ ਗੋਟੀ ਤੁਹਾਨੂੰ ਮਿਲ ਜੂਗੀ। ਸੋ ਇਸ ਤਰ੍ਹਾਂ ਦਾ ਸਮਾਨ ਹੈ ਬਾਈਆਂ ਜੀ ਕੋਲ। ਤੇ ਆਪਾਂ ਬਾਈ ਜੀ ਹੋਰ ਕੀ ਕੀ ਆਪਣੇ ਕੋਲ ਉੱਪਰਲੇ ਪਾਸੇ?
ਆਪਣੇ ਕੋਲ ਇਲੈਕਟ੍ਰੀਕਲ ਦਾ ਪੂਰੀ ਰੇਂਜ ਮਿਲ ਜੇਗੀ।
ਜੀ ਜੀ। ਅੱਛਾ, ਮੋਟਰਾਂ ਜੀਆਂ ਪਈਆਂ ਨੇ ਪਿੱਛੇ ਬਾਈ ਜੀ, ਇਹਨਾਂ ਬਾਰੇ ਦੱਸੋ, ਇਹ ਕਾਹਦੀਆਂ ਨੇ?
ਹਾਂਜੀ,
ਫਿਲਟਰ ਦੀਆਂ ਨੇ, ਕਾਹਦੀਆਂ ਨੇ?
ਇਹ ਫਿਲਟਰ ਵਾਲੀਆਂ ਮੋਟਰਾਂ ਨੇ ਜੀ, ਇਹ ਸੀਜ਼ਨਲ ਕੰਮ ਆ ਜੀ ਆਪਣਾ।
ਦਿਖਾਓ, ਇਹ ਵੀ ਮਿਲ ਜਾਂਦੀਆਂ? ਅੱਛਾ, ਇਹ ਤੁਸੀਂ ਵੈਸੇ ਹੋਲਸੇਲ ਤੇ ਵੇਚ ਦਿੰਦੇ ਹੋ ਵੀ?
ਹਾਂਜੀ, ਇਹ ਸੀਜ਼ਨਲ। ਬਿਲਕੁਲ ਬਿਲਕੁਲ, ਅਸੀਂ ਕਈ ਹਜ਼ਾਰ ਵੇਚ ਚੁੱਕੇ ਹਾਂ ਮੋਟਰਾਂ ਇਹ।
ਲਓ ਜੀ,
ਅਸੀਂ ਆਨਲਾਈਨ ਜ਼ਿਆਦਾ ਸੈੱਲ ਕਰਦੇ ਹਾਂ ਨਾ।
ਓਕੇ। ਅੱਛਾ ਜੀ,
ਆਨਲਾਈਨ ਵੀ ਅਸੀਂ ਭੇਜ ਦਾਂਗੇ, ਆਲ ਓਵਰ ਇੰਡੀਆ ਸ਼ਿਪਿੰਗ ਮਿਲ ਜੇਗੀ, ਫ੍ਰੀ ਫ੍ਰੀ ਸ਼ਿਪਿੰਗ ਮਿਲ ਜੇਗੀ, ਕੈਸ਼ ਔਨ ਡਿਲੀਵਰੀ ਵੀ ਆਪਾਂ ਕਰ ਦਾਂਗੇ।
ਓਕੇ ਜੀ ਜੀ। ਅੱਛਾ ਬਾਈ ਜੀ, ਇੱਕ ਆ ਅਲੱਗ ਜਿਹਾ ਟੂਲ ਹੈ ਤੇ ਡਿਗਰੀਆਂ ਬਾਈ, ਚੌਵੀ, ਛੱਬੀ, ਅਠਾਈ, ਤੀਹ ਲਿਖਿਆ, ਇਹ ਕੀ ਹੈ ਜੀ? ਇਹਦੇ ਬਾਰੇ ਦੱਸੋ। ਆਹ ਦੇਖੋ।
ਇਹ ਕਟਿੰਗ ਵਾਸਤੇ ਹੈ ਜੀ, ਇਹ ਯੂਜ਼ ਹੁੰਦੀ ਆ, ਜਿਵੇਂ ਲੱਕੜ ਵਾਸਤੇ ਹੋ ਗਿਆ।
ਅੱਛਾ, ਕਾਹਦੀ, ਕਿਹੜੀ ਚੀਜ਼ ਦੀ ਕਟਿੰਗ ਵਾਸਤੇ ਜੀ? ਹੂੰ ਹੂੰ ਠੀਕ ਹੈ ਜੀ, ਓਕੇ।
ਹਾਂਜੀ, ਸਪੈਸ਼ਲ ਲੱਕੜ ਵਾਸਤੇ, ਪੱਥਰ ਵਾਸਤੇ ਹੋ ਗਿਆ।
ਆ ਪੱਥਰ ਲੱਕੜ ਦੀ ਕਟਿੰਗ ਵਾਸਤੇ ਹੈ ਜੀ ਆਹ ਟੂਲ।
ਬਿਲਕੁਲ।
ਸੋ ਬਾਈ ਕੋਈ ਚੀਜ਼ਾਂ ਦਾ ਮਤਲਬ ਕੋਈ ਐਂਡ ਨਹੀਂ, ਬਸ ਅੱਗੇ ਦੀ ਅੱਗੇ ਨੇ ਜੀ। ਤੇ ਹੋਰ ਬਾਈ ਜੀ ਕੋਈ ਆ ਜਿਵੇਂ ਆ ਪਿਆ ਜੀ, ਇਹ ਕਿਵੇਂ ਹੈ, ਇਹ ਕੀ ਹੈ ਜੀ? ਇਹ ਕਟਿੰਗ ਕਰਨ ਵਾਸਤੇ ਐਲੂਮੀਨੀਅਮ ਦੀ?
ਇਹ ਹੈਗਾ ਗ੍ਰਾਈਂਡਰ ਵਾਸਤੇ ਹੈ ਜੀ ਇਹ।
ਅੱਛਾ ਜੀ, ਲਓ ਜੀ, ਦਿਖਾਓ, ਖੋਲ ਕੇ ਦਿਖਾਓ ਜੀ।
ਗ੍ਰਾਈਂਡਰ ਦੀ ਪੂਰੀ ਅਸੀਂ ਕਿੱਟ ਤਿਆਰ ਕੀਤੀ ਹੋਈ ਹੈ।
ਲਓ ਨੇੜੇ ਲਓ ਬਾਈ, ਦਿਖਾਓ। ਅੱਛਾ, ਗ੍ਰਾਈਂਡਰ ਦੀ ਕਿੱਟ ਹੈ ਜੀ। ਲਓ ਜੀ। ਅੱਛਾ ਬਾਈ ਜੀ, ਇਹ ਵੈਲਡਿੰਗ ਸੈੱਟ ਕਿਵੇਂ, ਕਿੰਨੇ ਤੋਂ ਸ਼ੁਰੂ ਨੇ ਜੀ ਆਪਣੇ ਕੋਲ?
ਭਾਜੀ ਵੈਲਡਿੰਗ ਸੈੱਟ ਆਪਣੇ ਕੋਲ ਪੈਂਤੀ ਅਠੱਤੀ ਸੌ ਤੋਂ ਸ਼ੁਰੂ ਹੋ ਜਾਂਦੇ ਨੇ ਸਾਰੇ।
ਅੱਛਾ ਜੀ, ਤੇ ਲਾਸਟ ਤੱਕ ਕਿੰਨੇ ਦਾ ਜੀ ਆ ਵੱਡਾ ਜਿਵੇਂ?
ਹਾਂਜੀ, ਤੇ ਇਹ ਸਾਡੇ ਕੋਲ ਆਰਕ ਦੇ ਵਿੱਚ ਨਾ ਥ੍ਰੀ ਫੇਸ ਵਾਲੇ ਹੁੰਦੇ ਨੇ ਇਹ, ਤੇ ਸੋਲਾਂ ਹਜ਼ਾਰ ਦੀ ਰੇਂਜ 'ਚ ਪੈਂਦਾ, ਇੱਕ ਸਾਲ ਦੀ ਗਰੰਟੀ ਹੁੰਦੀ ਹੈ ਇਹਨਾਂ ਦੀ।
ਅੱਛਾ ਜੀ, ਅੱਛਾ ਅੱਛਾ ਜੀ, ਅੱਛਾ ਜੀ।
ਬਿਲਕੁਲ ਬਿਲਕੁਲ।
ਤੇ ਆਹ ਛੋਟਾ ਸਭ ਤੋਂ ਜਿਹੜਾ, ਇਹ ਕਿੰਨੇ ਤੋਂ ਸ਼ੁਰੂ ਹੈ?
ਇਹ ਜਿਹੜਾ ਛੋਟਾ ਇਹ ਹੈਗਾ ਤਿੰਨ ਕਾਰਡ ਵਾਲਾ ਹੈ ਵੈਲਡਿੰਗ ਸੈੱਟ, ਤੇ ਇਸ ਦੀ ਇੱਕ ਸਾਲ ਦੀ ਗਰੰਟੀ ਹੈ, ਪਚਵੰਜਾ ਸੌ ਰੁਪਏ ਦਾ ਹੈ ਵੈਲਡਿੰਗ ਸੈੱਟ ਇਹ।
ਅੱਛਾ ਅੱਛਾ ਜੀ, ਅੱਛਾ ਪਚਵੰਜਾ ਸੌ ਦਾ।
ਹਾਂਜੀ,
ਅੱਛਾ, ਕਿੰਨੇ ਕਿਹਾ ਤੁਸੀਂ ਗਾਰੰਟੀ ਇਹਦੀ?
ਇੱਕ ਸਾਲ ਦੀ ਗਾਰੰਟੀ ਹੁੰਦੀ ਹੈ ਜੀ ਇਹਦੀ।
ਅੱਛਾ ਜੀ। ਅੱਛਾ ਬਾਈ ਜੀ, ਆਹ ਛੋਟਾ ਹੈ, ਆਹ ਸਾਰੇ ਪਏ ਨੇ ਜਿਵੇਂ ਆਹ ਵੱਡੇ ਲਾਈਨ 'ਚ ਨਾ, ਛੋਟੇ ਤੋਂ ਲੈ ਕੇ ਵੱਡੇ, ਕਿੱਦਾਂ ਮਤਲਬ ਇਹ ਪਾਵਰ ਦੇ ਹਿਸਾਬ ਨਾਲ ਹੁੰਦੇ ਨੇ ਕੋਈ?
ਬਿਲਕੁਲ। ਇਹ ਆ ਇਹ ਪਾਵਰ ਦੇ ਹਿਸਾਬ ਨਾਲ, ਜਿਵੇਂ ਢਾਈ ਸੌ ਐਂਪੀਅਰ ਦਾ, ਇਹ ਦੋ ਸੌ ਸੱਤਰ ਦਾ, ਦੋ ਸੌ ਅੱਸੀ, ਇਦਾਂ ਐਂਪੀਅਰ ਵਧੀ ਜਾਣਾ ਇਹਨਾਂ ਦੇ।
ਅੱਛਾ। ਹੂੰ ਹੂੰ ਅੱਛਾ, ਹੁਣ ਜਿਵੇਂ ਉਹ ਛੋਟਾ ਜਿਹਾ ਵਾਲਾ, ਇਹ ਇਹ ਕਿੰਨੀ ਕੁ ਹਾਰਡ ਚੀਜ਼ ਹੈ ਜਿਹੜੀ ਲੋਹਾ ਵੈਲਡਿੰਗ ਕਰਨ ਦਾ ਇਹ ਹੁੰਦਾ?
ਇਹ ਦਸ ਨੰਬਰ ਦਸ ਨੰਬਰ ਰਾਡ ਤੁਸੀਂ ਸਾਰਾ ਦਿਨ ਚਲਾ ਸਕਦੇ ਹੋ, ਕੁਝ ਨਹੀਂ ਹੁੰਦਾ ਇਹਨੂੰ।
ਹੂੰ ਜੀ ਜੀ।
ਹਾਂਜੀ, ਤੇ ਇੱਕ ਸਾਲ ਦੀ ਗਾਰੰਟੀ ਹੋਈ ਆਪਣੀ ਕੰਪਲੀਟ, ਤੇ ਪਚਵੰਜਾ ਸੌ ਰੁਪਏ ਦਾ ਪਏਗਾ।
ਦਸ ਨੰਬਰ ਤੱਕ। ਓਕੇ ਜੀ।
ਤੇ ਕਿਸੇ ਵੀ ਤਰ੍ਹਾਂ ਦੀ ਦਿੱਕਤ ਆ ਜਾਵੇ, ਅਸੀਂ ਫ੍ਰੀ ਕਰਵਾ ਕੇ ਦਵਾਂਗੇ।
ਅੱਛਾ ਜੀ। ਰਿਪੇਅਰ
ਇਹ ਤਿੰਨ ਕਾਰਡ ਵਾਲਾ ਵੈਲਡਿੰਗ ਸੈੱਟ ਹੁੰਦਾ ਇਹਦੇ ਵਿੱਚ।
ਰਿਪੇਅਰ ਠੀਕ ਕਰਾ ਕੇ ਦੋਗੇ ਫ੍ਰੀ ਮਤਲਬ ਹੈ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਭਾਈ ਇਹ ਆਹ ਸ਼ੀਸ਼ੀਆਂ ਜਿਹੀਆਂ ਕਾਹਦੀਆਂ ਪਈਆਂ ਨੇ ਜੀ ਇਹ?
ਇਹ ਕੈਮੀਕਲ ਦਾ ਕੰਮ ਵੀ ਹੈ ਜੀ ਆਪਣਾ।
ਅੱਛਾ।
ਸਾਡੇ ਕੋਲ ਮਾਰਬਲ ਵਾਸਤੇ, ਜਿਵੇਂ ਮਾਰਬਲ ਦੇ ਸੀਲ ਕਰਨ ਵਾਸਤੇ।
ਅੱਛਾ ਅੱਛਾ ਜੀ। ਹੂੰ ਮਤਲਬ ਕਿ ਇੱਕੋ ਦੁਕਾਨ ਹੇਠ ਤੁਹਾਨੂੰ ਇੱਕ ਛੱਤ ਹੇਠ ਮਤਲਬ ਸਾਰਾ ਕੁਝ ਸਮਾਨ ਮਿਲੂਗਾ। ਆ ਆਹ ਦਿਖਾਓ ਜੀ ਕਟਰ, ਚੇਨ ਸਾ।
ਬਿਲਕੁਲ ਜੀ।
ਇਹ ਤਾਂ ਨਹੀਂ ਚਾਰਜ ਵਾਲੀ ਆ ਸਕਦੀ ਕਿਉਂਕਿ ਜ਼ੋਰ ਬਹੁਤ ਲੱਗਦਾ ਹੈ ਕਟਿੰਗ ਕਰਨ ਦੇ ਵਿੱਚ, ਹਨਾ ਜੀ?
ਇਹ ਹੈਗਾ ਜੀ ਚੇਨ ਸਾ। ਹਾਂਜੀ ਹਾਂਜੀ, ਬਿਲਕੁਲ ਜੀ।
ਸੋ ਆਹ ਦੇਖੋ ਜੀ ਆਹ ਕਟਰ।
ਬਿਲਕੁਲ ਜੀ, ਬਿਲਕੁਲ। ਇਹ ਚੇਨ ਸਾ ਜੀ, ਇਹ ਗ੍ਰਾਈਂਡਰ ਪਿੱਛੇ ਅਟੈਚ ਕੀਤਾ ਤੇ ਮੂਹਰੇ ਇਕੱਲੀ ਅਟੈਚਮੈਂਟ ਛੇ ਸੱਤ ਸੌ ਰੁਪਏ ਦੀ ਆ ਜਾਂਦੀ ਹੈ।
ਅੱਛਾ ਜੀ। ਅੱਛਾ ਜੀ।
ਤੇ ਗ੍ਰਾਈਂਡਰ ਵੀ ਨੌ ਸੌ ਤੋਂ ਸ਼ੁਰੂ ਹੋ ਜਾਂਦਾ, ਕਿਸੇ ਵੀ ਤਰ੍ਹਾਂ ਦਾ ਗ੍ਰਾਈਂਡਰ ਤੁਸੀਂ ਲਗਾ ਸਕਦੇ ਹੋ।
ਜੀ ਜੀ। ਮਤਲਬ ਪੰਦਰਾਂ ਸੋਲਾਂ ਸੌ ਚ ਮਿਲ ਜੂ ਆਪਾਂ ਨੂੰ ਇਹ?
ਬਿਲਕੁਲ, ਪੂਰਾ ਤੁਸੀਂ ਘਰ ਯੂਜ਼ ਕਰ ਸਕਦੇ ਹੋ, ਬਹੁਤ ਸੇਲ ਹੁੰਦੀ ਹੈ ਇਹਦੀ।
ਬਿਲਕੁਲ ਜੀ। ਦੇਖਾਂ ਜੀ, ਆਹ ਦਿਖਾਇਓ ਨੇੜਿਓਂ ਜੀ।
ਹਾਂਜੀ ਹਾਂਜੀ।
ਇਹ ਲੱਕੜ ਲੁੱਕੜ ਕੱਟਣ ਵਾਸਤੇ ਆਣਾ ਜੀ ਮੇਨਲੀ ਬਸ, ਹਨਾ ਜੀ?
ਹਾਂਜੀ ਹਾਂਜੀ, ਮੇਨ ਲੱਕੜ ਵਾਸਤੇ ਹੈ ਜੀ ਇਹ।
ਕੋਈ ਬਾਲਣ ਬੁਲਣ ਕੱਟਣਾ ਹੋਵੇ, ਛੋਟਾ ਕਰਨਾ ਹੋਵੇ ਕਿਸੇ ਨੇ, ਹਨਾ, ਦਰਖਤ ਛੋਟੇ ਮੋਟੀਆਂ ਟਾਹਣੀਆਂ।
ਬਿਲਕੁਲ ਬਿਲਕੁਲ। ਸਰਦੀਆਂ ਦੇ ਵਿੱਚ ਬਹੁਤ ਕੰਮ ਆਉਂਦਾ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਲਓ ਜੀ, ਦਿਖਾ ਦਿਓ ਇੱਕ ਵਾਰੀ ਸਾਰਾ ਘੇਰਾ ਤੁਸੀਂ ਦੁਕਾਨ ਦਾ ਫੇਰ ਕੇ ਜੀ। ਇੱਧਰ ਦਿਖਾਓ ਸਾਰਾ, ਉਧਰ ਨੂੰ ਘੁਮਾ ਕੇ। ਬਾਈ ਜੀ, ਸਮਾਨ ਤਾਂ ਤੁਹਾਡਾ ਸਾਰਾ ਬਹੁਤ ਟੌਪ ਕਲਾਸ ਆ, ਤੁਸੀਂ ਸਾਰਾ ਦੇਖੋ, ਇਹ ਤੁਹਾਨੂੰ ਮਿਲ ਜੂ ਇੱਥੋਂ ਵਧੀਆ ਰੇਟਾਂ ਤੇ, ਹੋਲਸੇਲ ਰੇਟ ਤੇ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਇਹ ਵਲੌਗ ਜੀ। ਬਾਕੀ ਬਾਈ ਜੀ ਇਹ ਹੋਲਸੇਲ ਤੇ ਸਮਾਨ ਦਿੰਦੇ ਨੇ, ਰੇਟ ਤੁਹਾਨੂੰ ਜਿਵੇਂ ਨੇ ਇਹਨਾਂ ਨਾਲ ਤੁਸੀਂ ਕੰਟੈਕਟ ਕਰਕੇ ਆਪਦੀ ਚੀਜ਼ ਆਨਲਾਈਨ ਹੀ ਮੰਗਾ ਸਕਦੇ ਹੋ।
ਬਿਲਕੁਲ ਬਿਲਕੁਲ ਜੀ।
ਬਾਈ ਜੀ, ਐਡਰੈਸ ਹੈਗਾ ਆਪਣਾ ਖੰਨਾ ਲਲਹੇੜਾ ਰੋਡ ਲਲਹੇ।
ਖੰਨਾ ਚੰਡੀਗੜ੍ਹ ਰੋਡ, ਹਾਂਜੀ, ਲਲਹੇੜੀ ਰੋਡ ਚੌਂਕ, ਖੰਨਾ, ਗੁਰੂ ਨਾਨਕ ਹੋਲਸੇਲ।
ਠੀਕ ਹੈ ਜੀ। ਜੀ, ਸੋ ਧੰਨਵਾਦ ਦੋਸਤੋ।
ਠੀਕ ਹੈ, Thank you.